ਆ ਗਿਆ ਹੈ। ਸਾਉਣ ਮਹੀਨੇ ਦੀ ਪਹਿਲੀ ਬਰਸਾਤ ਨੇ ਦਸਤਕ ਦਿੱਤੀ ਹੈ। ਸੋ ਦੋਸਤੋ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਤੁਸੀਂ ਕਮੈਂਟ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਅੱਜ ਗਰਮੀ ਤੋਂ ਜਿਹੜੀ ਰਾਹਤ ਮਿਲੀ ਆ, ਕਿਉਂਕਿ ਅੱਜ ਅੱਧ ਸਾਵਣ ਹੋ ਚੁੱਕਿਆ ਹੈ ਤੇ ਅੱਧੇ ਸਾਉਣ ਦੇ ਮਹੀਨੇ ਤੋਂ ਬਾਅਦ ਜਿਹੜੀ ਬਰਸਾਤ ਆ, ਪਹਿਲੀ ਬਰਸਾਤ ਨੇ ਦਸਤਕ ਦਿੱਤੀ ਹੈ। ਤੇ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਵੀ ਕਿੱਥੇ ਕਿੱਥੇ ਬਾਰਿਸ਼ ਹੈ ਜਿਹੜੀ ਹੋ ਰਹੀ ਆ, ਮੀਂਹ ਪੈ ਰਿਹਾ ਵਾ। ਗਰਮੀ ਬਹੁਤ ਜ਼ਿਆਦਾ ਸੀ ਦੋਸਤੋ, ਤੇ ਉਸ ਮਾਲਕ ਸਾਨੂੰ ਧੰਨਵਾਦ ਕਰਨਾ ਚਾਹੀਦਾ ਹੈ। ਸ਼ੁਕਰ ਹੈ ਮਾਲਕਾ ਤੇਰਾ, ਤੂੰ ਮੌਸਮ ਕੀਤਾ ਠੰਡਾ। ਸ਼ੁਕਰ ਹੈ ਮਾਲਕਾ ਤੇਰਾ, ਤੂੰ ਮੌਸਮ ਕੀਤਾ ਠੰਡਾ। ਗਰਮੀ ਦੇ ਨਾਲ ਮੁਰਝਾਇਆ ਪਿਆ ਸੀ ਤੇਰਾ ਬੰਦਾ। ਸ਼ੁਕਰ ਹੈ ਮਾਲਕਾ, ਤੂੰ ਮੌਸਮ ਕੀਤਾ ਠੰਡਾ। ਗਰਮੀ ਦੇ ਨਾਲ ਮੁਰਝਾਇਆ ਪਿਆ ਸੀ ਤੇਰਾ ਬੰਦਾ।
ਧੰਨਵਾਦ ਜੀ, ਧੰਨਵਾਦ। ਦੱਸਿਓ ਦੋਸਤੋ, ਕਿੱਥੇ ਕਿੱਥੇ ਮੀਂਹ ਪੈ ਰਿਹਾ ਅੱਜ। ਗਰਮੀ ਤੋਂ ਰਾਹਤ ਮਿਲੀ ਹੈ। ਸੋ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਸੋ ਜੁੜੇ ਰਹੋ ਦੋਸਤੋ ਸਾਡੇ ਚੈਨਲ ਤੇ। ਧੰਨਵਾਦ ਜੀ, ਧੰਨਵਾਦ ਦੋਸਤੋ ਸਾਡੇ ਨਾਲ ਜੁੜਨ ਲਈ। ਅੱਜ ਸਾਉਣ ਮਹੀਨੇ ਦੀ ਪਹਿਲੀ ਬਰਸਾਤ ਨੇ ਦਸਤਕ ਦਿੱਤੀ ਹੈ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਅੱਜ ਮੀਂਹ ਆਇਆ ਹੈ। ਸੋ ਦੱਸਿਓ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ। Thank you ਜੀ, thank you, ਧੰਨਵਾਦ ਜੀ, ਧੰਨਵਾਦ। ਕਮੈਂਟ ਜ਼ਰੂਰ ਕਰਿਓ ਦੋਸਤੋ, ਦੱਸਿਓ ਕਿੱਥੇ ਕਿੱਥੇ ਮੀਂਹ ਆ ਗਿਆ ਹੈ, ਪੈ ਰਿਹਾ ਹੈ ਜਾਂ ਪੈ ਹਟਿਆ ਹੈ ਜਾਂ ਨਹੀਂ ਆਇਆ ਹੈ। ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ ਦੋਸਤੋ। ਛਤਰੀ ਲੈ ਕੇ ਬੈਠਾ ਹੋਇਆ ਹਾਂ ਮੈਂ, ਮੀਂਹ ਆ ਗਿਆ ਹੈ ਜੀ ਅੱਜ। ਸਾਉਣ ਮਹੀਨੇ ਦੀ ਪਹਿਲੀ ਬਰਸਾਤ ਨੇ ਦਸਤਕ ਦਿੱਤੀ ਹੈ। ਤੋ ਦੋਸਤੋ, ਤੁਸੀਂ ਵੀ ਸਾਨੂੰ ਦੱਸਿਓ ਕਿ ਕੀ ਤੁਹਾਡੇ ਇਲਾਕੇ ਵਿੱਚ ਮੌਸਮ ਕਿੱਦਾਂ ਦਾ ਹੈ। ਆਪਣੇ ਇਲਾਕੇ ਦਾ ਨਾਂ ਲਿਖਿਓ ਅਤੇ ਮੌਸਮ ਦੱਸਿਓ ਕਿ ਤੁਹਾਡੇ ਇਲਾਕੇ ਦਾ ਮੌਸਮ ਕੀ ਕਹਿੰਦਾ ਹੈ। ਸੋ ਦੋਸਤੋ, ਅੱਜ ਮੌਸਮ ਠੰਡਾ ਹੋਇਆ ਹੈ। ਸ਼ੁਕਰ ਹੈ ਮਾਲਕਾ ਤੇਰਾ, ਸ਼ੁਕਰ ਹੈ ਮਾਲਕਾ ਤੇਰਾ, ਤੂੰ ਮੌਸਮ ਕੀਤਾ ਠੰਡਾ, ਗਰਮੀ ਦੇ ਨਾਲ ਮੁਰਝਾਇਆ ਪਿਆ ਸੀ ਤੇਰਾ ਬੰਦਾ। ਸ਼ੁਕਰ ਹੈ ਮਾਲਕਾ, ਤੂੰ ਮੌਸਮ ਕੀਤਾ ਠੰਡਾ, ਗਰਮੀ ਦੇ ਨਾਲ ਮੁਰਝਾਇਆ ਪਿਆ ਸੀ ਤੇਰਾ ਬੰਦਾ। ਧੰਨਵਾਦ ਜੀ, thank you ਦੋਸਤੋ। ਕਮੈਂਟ ਕਰਕੇ ਹਾਜ਼ਰੀ ਲਵਾਓ, ਫਿਰ ਗੱਲਾਂ ਬਾਤਾਂ ਸ਼ੁਰੂ ਕਰਾਂਗੇ। Thank you so much, thank you ਦੋਸਤੋ, thank you ਜੀ, ਸਾਡੇ ਨਾਲ ਜੁੜਨ ਲਈ ਧੰਨਵਾਦ। ਹਾਂ, ਕਿਵੇਂ ਆ, ਕੀ ਹਾਲ ਆ ਬਾਈ ਜੀ? ਮੀਂਹ ਆ ਗਿਆ? ਦੱਸਿਆ ਨਹੀਂ ਅੱਜ ਮੀਂਹ ਦਾ। ਮੈਂ ਕਿਹਾ ਵੀ ਆ ਗਿਆ ਮੀਂਹ ਤੇ ਨਹੀਂ ਅੱਜ। ਸਾਉਣ ਮਹੀਨੇ ਦੀ ਪਹਿਲੀ ਬਰਸਾਤ ਨੇ ਦਸਤਕ ਦਿੱਤੀ ਆ ਅੱਜ ਜੀ। ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਵਾਓ। ਸਹਿਜ ਹੁੰਦਾ ਹੁਣ ਉਹਨੇ ਕਮੈਂਟ ਕਰ ਦੇਣੇ ਸੀਗੇ। ਸਹਿਜ ਗਿਆ ਹੋਣਾ ਸਕੂਲ ਮੈਨੂੰ ਲੱਗਦਾ, ਨਹੀਂ ਤਾਂ ਆਪਣੇ ਲਾਈਵ ਤੇ ਸਹਿਜ ਪਹਿਲਾਂ ਹਾਜ਼ਰ ਹੋ ਜਾਂਦਾ ਬਾਈ। ਹੋਰ ਬਾਈ, ਕੀ ਹਾਲ ਚਾਲ ਆ?
ਹੋਰ ਕਿਵੇਂ ਆ? ਮੀਂਹ ਪਈ ਜਾਂਦਾ? ਕੀ ਕਰੀ ਜਾਂਦੇ ਸੀ? ਕਿੱਥੇ ਘਰੇ ਹੀ ਸੀਗੇ ਬਾਈ ਤੇ ਸਟੂਡੀਓ ਸੀਗੇ? ਹਾਂਜੀ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਮੀਂਹ ਅੱਜ ਆਇਆ ਹੈ। ਗਰਮੀ ਬਹੁਤ ਸੀ ਅੱਜ। ਸਾਉਣ ਮਹੀਨੇ ਦੀ ਪਹਿਲੀ ਬਰਸਾਤ ਆ ਜਿਹੜੀ, ਉਹ ਅੱਜ ਬਰਸਾਤ ਨੇ ਦਸਤਕ ਦਿੱਤੀ ਹੈ। ਸੋ ਮੀਂਹ ਪਈ ਜਾਂਦਾ ਬਈ? ਕਿੰਨਾ ਕੁ ਮੀਂਹ ਆਇਆ ਤੁਹਾਡੇ? ਦੋਸਤੋ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਪੈ ਹਟਿਆ, ਕਿੱਥੇ ਕਿੱਥੇ ਮੀਂਹ ਨਹੀਂ ਪੈ ਰਿਹਾ। ਸ਼ੁਕਰ ਹੈ ਮਾਲਕਾ ਤੇਰਾ, ਤੂੰ ਮੌਸਮ ਕੀਤਾ ਠੰਡਾ, ਗਰਮੀ ਦੇ ਨਾਲ ਮੁਰਝਾਇਆ ਪਿਆ ਸੀ ਤੇਰਾ ਬੰਦਾ। ਸੋ ਦੋਸਤੋ ਜੁੜ ਜੋ, ਸਾਉਣ ਦਾ ਮਹੀਨਾ ਵਾ, ਸਾਉਣ ਦੇ ਮਹੀਨੇ ਦੇ ਸੰਬੰਧ ਦੇ ਵਿੱਚ ਹੀ ਇੱਕ ਜਿਹੜੀ ਰਚਨਾ ਮੇਰੀ ਲਿਖੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜੁੜ ਜੋ ਪਹਿਲਾਂ ਦੋਸਤੋ ਤੁਸੀਂ ਸਾਰੇ। ਲੈ ਵੀ ਦੋਸਤੋ, ਇੱਕ ਵਾਰ ਫੇਰ ਮੀਂਹ ਆ ਜਿਹੜਾ ਉਹ ਤੇਜ਼ ਹੋ ਚੁੱਕਿਆ ਏ। ਕੀ ਆਖਿਆ ਬਾਈ, ਸਮਝ ਨਹੀਂ ਲੱਗੀ ਯਾਰ, ਟਾਈਪਿੰਗ ਨਹੀਂ ਸਹੀ ਹੋਈ ਤੇਥੋਂ ਮੈਨੂੰ ਲੱਗਦਾ।
ਨਹੀਂ, ਹੁਣ ਤਾਂ ਆ ਗਿਆ ਬਾਈ, ਲਹਿ ਪਿਆ ਫੁੱਲ। ਹੁਣ ਤਾਂ ਮੋਟੀ ਕੰਨੀ ਵਾਲਾ ਆ ਗਿਆ ਮੀਂਹ।
ਨਹੀਂ।